ਚੈਨਲ ਵਿੱਚ ਸਵਾਗਤ ਆ। ਗਾਂਜੇ ਸਮੇਤ ਇੱਕ ਵਿਅਕਤੀ ਫੜਿਆ, ਥੋੜੀ ਥੋੜੀ ਜਾਣਕਾਰੀ ਦਿਓਗੇ ਕਿੰਨਾ ਗਾਂਜਾ ਫੜਿਆ?
ਮਿਤੀ 23/11 ਨੂੰ 24 ਨੂੰ ਸ਼ਾਮ ਵਕਤ ਮੈਂ ਸਮੇਤ ਪੁਲਿਸ ਪਾਰਟੀ ਉੱਤੇ ਨਾਕਾਬੰਦੀ ਕੀਤੀ ਹੋਈ ਸੀ ਪ੍ਰਾਈਮ ਸਿਨੇਮਾ ਦੇ ਸਾਹਮਣੇ ਨਜ਼ਦੀਕ ਸਤਨਾਮਪੁਰਾ ਪੁਲ, ਤਾਂ ਇੱਕ ਵਿਅਕਤੀ ਜਿਹੜਾ ਵਾ ਤੋਂ ਭਗਤਪੁਰਾ ਮਹੱਲੇ ਵੱਲੋਂ ਆਉਂਦਾ ਦਿਖਾਈ ਦਿੱਤਾ, ਜਿਸ ਨੇ ਸਾਨੂੰ ਵੇਖ ਕੇ ਆਪਣੇ ਹੱਥ 'ਚ ਫੜਿਆ ਲਿਫਾਫਾ ਸੁੱਟਤਾ ਸੀ।
ਜੀ।
ਤਾਂ ਅਸੀਂ ਇਹਦੀ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ 250 ਗ੍ਰਾਮ ਜਿਹੜਾ ਗਾਂਜਾ ਇਹਦੇ ਕੋਲ ਬਰਾਮਦ ਹੋਇਆ।
ਸਰ, ਇਹਦੀ ਕਿੰਨੀ ਕੀਮਤ ਬਣਦੀ ਹੈਗੀ ਅੰਦਾਜ਼ਨ?
ਇਹਦੀ ਅੰਦਾਜ਼ਨ ਕੀਮਤ ਇਹਦੀ ਬਣਦੀ ਆ 8 ਲੱਖ ਰੁਪਏ ਬਣਦੀ ਹੈ।
ਜੀ, ਸੋ ਕੁਝ ਸਾਹਮਣੇ ਆਇਆ ਕਿ ਕੌਣ, ਕੀ ਨਾਮ ਹੈ ਔਰ ਕਿੱਥੋਂ ਲੈ ਕੇ ਕਿੱਥੇ ਵੇਚਦਾ ਸੀ ਇਹ?
ਇਹ ਬਿਹਾਰ ਦਾ ਰਹਿਣ ਵਾਲਾ ਹੈ ਤੇ ਬਿਹਾਰ ਚੋਂ ਹੀ ਇਹ ਲੈ ਕੇ ਆਉਂਦਾ ਹੈ।
ਜੀ।
ਜਿਵੇਂ ਉਧਰੋਂ ਜਦੋਂ ਆਉਂਦੇ ਆ ਤਾਂ ਲੈ ਆਉਂਦੇ ਆ 2, 3, 4 ਕਿਲੋ ਇਕੱਠਾ ਹੀ, ਫਿਰ ਤੇ ਹੌਲੀ ਹੌਲੀ ਕਰਕੇ ਵੇਚੀ ਜਾਂਦੇ ਆ। ਇੰਨਾ ਕੁ ਇਹਦੇ ਕੋਲ ਰਹਿ ਗਿਆ ਸੀ ਤਾਂ ਉਹ ਅਸੀਂ ਬਰਾਮਦ ਕਰ ਲਿਆ। ਬਾਕੀ ਇਹਦੀ ਡੂੰਘਾਈ ਨਾਲ ਜਿਹੜੀ ਆ, ਰਾਤ ਅਸੀਂ ਲੇਟ ਓਵਰ ਸੀ ਤਾਂ ਡੂੰਘਾਈ ਨਾਲ ਜਿਹੜੀ ਆ ਮੁੱਢਲੀ ਕੀਤੀ ਜਾ ਰਹੀ ਹੈ।
ਸਰ, ਕਿਹੜੀ ਕਿਹੜੀ ਧਾਰਾ ਸਰ ਇੱਥੇ ਦਰਜ ਕੀਤੀ, ਕਿਹੜਾ ਪਰਚਾ ਦਰਜ ਕੀਤਾ ਹੈ?
ਅਸੀਂ ਇਹਦੇ ਤੇ ਖਿਲਾਫ 151 ਨੰਬਰ ਐਫਆਈਆਰ ਦਰਜ ਕੀਤੀ ਹੈ ਤੇ ਅਧੀਨ ਧਾਰਾ 20 ਕਾਰਡ 85 ਐਨਡੀਪੀਐਸ ਖਿਲਾਫ ਮੁਕੱਦਮਾ ਦਰਜ।
ਕੁਛ ਸਾਹਮਣੇ ਆਇਆ ਕਿ ਪਹਿਲਾਂ ਵੀ ਇੱਥੇ ਕੋਈ ਮਾਮਲਾ ਦਰਜ ਹੈਗਾ ਇਦਾਂ ਦਾ?
ਅਜੇ ਤੱਕ ਇਹਦੇ ਖਿਲਾਫ ਨਹੀਂ ਕੁਛ ਆਇਆ ਜੋ ਸਾਡੀ ਐਪ ਬੋਲਦੀ ਆ, ਪਰ ਇਹਦੇ ਖਿਲਾਫ ਅਸੀਂ ਜੋ ਵੀ ਹੈਗਾ ਅਸੀਂ ਇਹਦਾ ਰਿਕਾਰਡ ਪਤਾ ਕਰ ਰਹੇ ਹਾਂ ਇਹਦੇ ਪਿਛਲੇ ਥਾਣੇ ਤੋਂ।
ਕਿੱਥੋਂ ਦਾ ਰਹਿਣ ਵਾਲਾ ਸਰ, ਕੀ ਨਾਮ ਹੈ ਇਹਦਾ?
ਇਹਦਾ ਨਾਮ ਹੈਗਾ ਬੰਮ ਬੰਮ ਸਿੰਘ, ਪੁੱਤਰ ਪਰਮੇਸ਼ਵਰ ਸਿੰਘ, ਵਾਸੀ ਖਰਹਟ ਹੈ, ਬਿਹਾਰ ਚ ਪੈਂਦਾ ਹੈ।
ਲੋਕਲ ਕਿੱਥੇ ਰਹਿੰਦਾ ਸੀ phagwara ਵਿੱਚ?
ਲੋਕਲ ਇੱਥੇ ਭਗਤਪੁਰੇ ਮਹੱਲੇ 8 ਨੰਬਰ ਗਲੀ 'ਚ ਰਹਿੰਦਾ।
ਜੀ, ਗੱਲਬਾਤ ਕਰਨ ਲਈ ਧੰਨਵਾਦ।